ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਆਲੂ ਵਾਲੇ ਪਰਾਂਠੇ। ਸਰਦਾਰ ਸਾਹਿਬ ਨੇ ਕੰਮ ਤੇ ਜਾਣਾ, ਪਰਾਂਠੇ ਬਣਾ ਲੈਂਦੇ ਹਾਂ ਆਪਾਂ, ਇਹਨਾਂ ਨੂੰ ਖਵਾ ਦਈਏ ਗਰਮਾ
ਸਹੀ ਗੱਲ ਹੈ। ਇਹ ਕਰਕੇ ਹੀ ਨਹੀਂ ਦੇਖਦਾ ਵੀ ਇਹਦਾ ਨਹੀਂ ਹੋਇਆ ਦੋ ਤਿੰਨ ਵਾਰੀ ਚ ਮੈਂ ਸਟਾਰਟ।
ਸਰਦਾਰ ਸਾਹਿਬ ਦੇਖਦੇ ਹੀ ਨਹੀਂ ਹੈਗੇ ਵੀ ਮੈਂ ਵੀਡੀਓ ਵਗੈਰਾ ਬਣਾ ਰਹੀ ਹੈਗੀ, ਹੈ ਨਾ। ਫਿਰ ਮਤਲਬ ਮੈਂ ਥੋੜ੍ਹਾ ਜਿਹਾ ਹੋਰ ਗੁੱਸੇ ਜਿਹੇ ਨਾਲ ਦੇਖਣ ਲੱਗ ਗਈ, ਤਾਂ ਕਰਕੇ ਫਿਰ ਉਹ ਚਲੇ ਗਏ। ਮੈਂ ਨਾ ਰੂਮ 'ਚ ਵੀ ਤੁਸੀਂ ਰੂਮ 'ਚ ਬਹਿ ਕੇ ਗੱਲ ਕਰ ਲਓ, ਪਤਾ ਨਹੀਂ ਕੀ ਉੱਚੀ ਉੱਚੀ ਬੋਲੀ ਜਾਂਦੇ ਰਹਿੰਦੇ ਆ। ਪਤਾ ਨਹੀਂ ਕਿਹਨਾਂ ਦਾ ਫੋਨ ਆਇਆ ਸੀ, ਉਹਨਾਂ ਨਾਲ ਗੱਲ ਕਰ ਰਹੇ ਸੀਗੇ। ਫਿਰ ਉਸ ਤੋਂ ਬਾਅਦ ਆਪਾਂ ਫਿਰ ਪਰਾਂਠੇ ਵਗੈਰਾ ਬਣਾ ਰਹੇ ਸੀਗੇ। ਸੋ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਸੰਡੇ ਨੂੰ ਕਿਹੜੀ ਡਿਸ਼ ਬਣਾਉਂਦੇ ਹੋ, ਫਿਰ ਆਪਾਂ ਵੀ ਟਰਾਈ ਕਰਾਂਗੇ। ਸੋ ਆਪਾਂ ਨਾ ਇਸ ਤਰ੍ਹਾਂ ਦੇ ਪਰਾਂਠੇ ਬਣਾ ਲੈਂਦੇ ਹਾਂ। ਸੋ ਆਪਾਂ ਪਹਿਲਾਂ ਡਬਲ ਰੋਟੀਆਂ ਜੋੜ ਕੇ ਵੀ ਬਣਾਉਂਦੇ ਹੁੰਦੇ ਸੀਗੇ, ਪਰ ਹੁਣ ਆਪਾਂ ਇਸ ਤਰ੍ਹਾਂ ਵੀ ਬਣਾ ਲੈਂਦੇ ਹੈਗੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਨਵਾਂ ਤਰੀਕਾ ਇਹਦਾ ਪਰਾਂਠੇ ਬਣਾਉਣ ਦਾ। ਜਿਵੇਂ ਕਈਆਂ ਨੂੰ ਨਾ ਡਬਲ ਪਰੌਂਠੇ ਜਿਹੜਾ ਮਤਲਬ ਦੋ ਪੇੜੇ ਜੋੜ ਕੇ, ਰੋਟੀਆਂ ਜੋੜ ਕੇ ਬਣਾਉਂਦੇ ਆ, ਉਹ ਲੋਕਾਂ ਨੂੰ ਬਣਾਉਣਾ ਨਹੀਂ ਆਉਂਦਾ ਕਈਆਂ ਨੂੰ, ਕਿਉਂਕਿ ਕਹਿ ਦਿੰਦੇ ਸਾਡਾ ਆਟਾ ਕੱਚਾ ਰਹਿ ਜਾਂਦਾ, ਉਹ ਤਾਂ ਰਹਿੰਦਾ। ਜਦੋਂ ਤੁਸੀਂ ਵੱਡੇ ਵੱਡੇ ਉਹ ਲਈ ਜਾਂਦੇ ਹੋ ਪੇੜੇ, ਫਿਰ ਮੋਟਾ ਰਹਿ ਜਾਂਦਾ ਆਟਾ, ਫਿਰ ਤਾਂ ਕੱਚਾ ਰਹਿਣਾ ਹੀ ਹੈ। ਸੋ ਇਸ ਤਰ੍ਹਾਂ ਤੁਸੀਂ ਬਣਾ ਲੈਣੀ ਆ ਆਪਦੀ ਰੋਟੀ ਥੋੜ੍ਹੀ ਜਿਹੀ ਨਾਰਮਲ ਨਾਲੋਂ ਥੋੜ੍ਹਾ ਜਿਹਾ ਵੱਡਾ ਲੈਣਾ ਪੇੜਾ। ਸੋ ਫਿਰ ਇਹਦੇ ਵਿੱਚ ਆਲੂ ਭਰ ਦੇਣੇ ਆ। ਸੋ ਆਪਾਂ ਇਸ ਤਰ੍ਹਾਂ ਕਰ ਦੇਣਾ ਹੈ, ਇਹਨੂੰ ਫੋਲਡ ਕਰ ਦੇਣਾ ਹੈ। ਜਿੱਦਾਂ ਮੰਮੀ ਚਾਰ ਕੁੰਜੇ ਪਰੌਂਠੇ ਬਣਾਉਂਦੀਆਂ ਸੀ, ਉਹ ਵਾਲਾ ਬਸ ਇਸ ਤਰ੍ਹਾਂ ਇਸ ਤਰ੍ਹਾਂ ਬਣਾ ਲੈਣਾ ਹੈ। ਫਿਰ ਸੌਫਟ ਹੱਥਾਂ ਨਾਲ ਇਹਨੂੰ ਥੋੜ੍ਹਾ ਵੱਡਾ ਕਰ ਲੈਣਾ ਹੈ। ਸੋ ਇਸ ਤਰ੍ਹਾਂ ਫਿਰ ਆਪਾਂ ਇਹਨੂੰ ਵੇਲ ਲੈਣਾ। ਜਿੱਦਾਂ ਵੀ ਤੁਹਾਨੂੰ ਇੱਛਾ ਵਾ, ਤੁਸੀਂ ਉਸ ਤਰ੍ਹਾਂ ਦੀ ਫਿਲਿੰਗ ਬਣਾ ਸਕਦੇ ਹੋ। ਆਪਾਂ ਨਾਰਮਲੀ ਬਣਾਈ ਹੈ ਜੀ। ਰਾਤ ਅਸੀਂ ਆਲੂਆਂ ਦੀ ਸਬਜ਼ੀ ਬਣਾਈ ਸੀ, ਤਾਂ ਕਰਕੇ ਫਿਰ ਅਸੀਂ ਥੋੜ੍ਹੇ ਜਿਹੇ ਆਲੂ ਵੱਧ ਉਬਾਲ ਲਏ ਸੀਗੇ। ਲਿਆਉਣੀ ਆ ਜੀ। ਰਾਤ ਨਾ ਆਪਾਂ ਵੱਧ ਉਬਾਲ ਲਏ ਸੀਗੇ, ਜਿਹੜੇ ਆਪਣੇ ਆਲੂ ਸੀਗੇ ਆਪਾਂ ਵੱਧ ਉਬਾਲ ਲਏ ਸੀਗੇ। ਤੇ ਸਬਜ਼ੀ ਬਣਾਈ ਸੀਗੀ ਰਾਤ ਆਪਾਂ ਆਲੂਆਂ ਦੀ, ਜਿਹੜੀ ਤਰੀ ਵਾਲੀ ਹੁੰਦੀ ਹੈ ਨਾ ਸਬਜ਼ੀ, ਤੇਜ਼ ਪੱਤੇ ਵਗੈਰਾ ਪਾ ਕੇ ਬਹੁਤ ਵਧੀਆ ਸਬਜ਼ੀ ਬਣਦੀ ਹੈ। ਇਕੱਲੇ ਆਲੂ ਬਾਰ ਬਾਰ ਨਾ ਬਸ ਆਪਸ਼ਨ ਨਹੀਂ ਸੀ ਲੱਭ ਰਹੀ, ਫਿਰ ਇਸ ਕਰਕੇ ਅਸੀਂ ਰਾਤ ਆਲੂਆਂ ਦੀ ਉਬਾਲ ਕੇ ਆਲੂ ਬਣਾਉਂਦੇ ਨਾ, ਜ਼ਿਆਦਾ ਸਵਾਦ ਬਣਦੇ ਹੈਗੇ। ਤੇ ਰਾਤ ਅਸੀਂ ਉਹਦੇ ਵਿੱਚੋਂ ਹੀ ਆਲੂ ਰੱਖ ਲੈਂਦੇ ਹੁੰਦੇ ਹਾਂ ਵੀ ਸਵੇਰ ਨੂੰ ਪਰੌਂਠੇ ਜਿਹੜੇ ਬਣ ਜਾਂਦੇ ਆ ਫਿਰ। ਕਿਉਂ ਸਰਦਾਰ ਵਰਗਿਆਂ ਨੇ ਜਲਦੀ ਜਾਣਾ ਹੁੰਦਾ ਵਾ, ਇਸ ਕਰਕੇ ਫਿਰ ਆਪਾਂ ਇਹਨਾਂ ਦੇ ਮਤਲਬ ਫਿਲਿੰਗ ਪਹਿਲਾਂ ਹੀ ਰੈਡੀ। ਆਲੂ ਉਬਲੇ ਹੋਣ ਨਾ ਫਿਰ ਤਾਂ ਕੁਛ ਵੀ ਟਾਈਮ ਨਹੀਂ ਲੱਗਦਾ ਹੈਗਾ। ਜੇ ਸਵੇਰੇ ਹੀ ਆਪਾਂ ਆਲੂ ਉਬਾਲਣੇ ਆ, ਛਿੱਲਣੇ ਆ, ਫਿਰ ਔਖਾ ਹੋ ਜਾਂਦਾ। ਹਰੀ ਮਿਰਚ ਹੈ ਨਹੀਂ ਸੀਗੀ, ਮੰਮੀ ਨੇ ਬਸ ਆਈਂ ਉਹ ਕਰਤਾ, ਲਾਲ ਮਿਰਚ ਪਾਤੀ ਸੀਗੀ। ਚਲੋ।
ਇਸ ਤਰ੍ਹਾਂ ਤੁਸੀਂ ਬਣਾਓਗੇ ਨਾ ਪਰਾਂਠੇ, ਤੁਹਾਡੇ ਬਹੁਤ ਵਧੀਆ ਬਣਨਗੇ, ਬਿਲਕੁਲ ਵੀ ਕੱਚੇ ਨਹੀਂ ਰਹਿਣਗੇ ਤੁਹਾਡੇ ਪਰੌਂਠੇ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖੋ, ਜਿਹੜੀ ਤੁਹਾਡੀ ਫਿਲਿੰਗ ਆ ਉਹ ਵੀ ਤੁਹਾਡੀ ਘੱਟ ਹੀ ਬਾਹਰ ਜਾਊਗੀ, ਮਤਲਬ ਜਾਂਦੀ ਹੀ ਨਹੀਂ ਹੈਗੀ ਤਕਰੀਬਨ ਤਕਰੀਬਨ। ਇਹ ਤਾਂ ਹੁਣ ਥੋੜ੍ਹਾ ਜਿਹਾ ਆਲੂ ਮੰਮੀ ਨੇ ਨਾ ਮਤਲਬ ਮੈਸ਼ ਨਹੀਂ ਸਹੀ ਢੰਗ ਨਾਲ ਕੀਤੇ ਹੈਗੇ, ਵਿੱਚ ਡਲੇ ਜਿਹੇ ਰਹਿ ਗਏ। ਜੇ ਆਪਾਂ ਮੈਸ਼ਰ ਨੇ ਹੱਥ ਨਾਲ ਹੀ ਕੀਤੇ ਹੋਏ ਆ ਮੰਮੀ ਨੇ, ਜੇ ਮੈਸ਼ਰ ਨਾਲ ਦਬਾ ਦਬਾ ਕੇ ਕਰਾਂਗੇ, ਮੈਸ਼ਰ ਨਹੀਂ ਹੈਗਾ ਤੁਸੀਂ ਗਲਾਸ ਦੀ ਹੈਲਪ ਨਾਲ ਵੀ, ਕੌਲੀ ਦੀ ਹੈਲਪ ਨਾਲ ਵੀ ਕਰ ਸਕਦੇ ਹੋ। ਗੈਸ ਘੱਟ ਕਰ ਦਿੰਦੇ ਹਾਂ, ਸਰਦਾਰ ਨੂੰ ਨਾ ਆਪਾਂ ਪਹਿਲਾਂ ਰੋਟੀ ਦੇ ਦਈਏ। ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਸਰਦਾਰ ਨੂੰ ਖਵਾ ਦਿੰਦੇ ਹਾਂ, ਐਂ ਪਤਾ ਲੱਗ ਜਾਂਦਾ ਵਾ ਵੀ ਰੋਟੀ ਕਿਸੇ ਨੇ ਕਿੰਨੀ ਖਾਣੀ ਹੈ, ਨਹੀਂ ਤਾਂ ਐਵੇਂ ਵੇਸਟ ਹੋਈ ਜਾਂਦਾ ਉਹਨਾਂ ਨਾ, ਫਾਇਦਾ ਕੀ ਹੈ। ਬਾਕੀ ਰਹੀ ਗੱਲ, ਆਪਾਂ ਗਰਮੀ ਦੇ ਵਿੱਚ ਖੜ੍ਹੇ ਹਾਂ ਹਨਾ, ਤੇ ਵੇਸਟ ਵੀ ਨਹੀਂ ਕਰਨੀਆਂ ਚਾਹੀਦੀਆਂ ਖਾਣ ਵਾਲੀਆਂ ਵੈਸੇ ਤਾਂ ਚੀਜ਼ਾਂ। ਚਲੋ ਜੀ, ਆਪਣੇ ਵੀ ਪਰੌਂਠੇ ਬਣ ਕੇ ਤਿਆਰ ਆ। ਇਹ ਵਾਲੇ ਜਿਹੜੇ ਲੋਈਏ ਆ ਤੁਸੀਂ ਪਹਿਲਾਂ ਵੀ ਕਰਕੇ ਰੱਖ ਸਕਦੇ ਹੋ। ਨਾਲ ਦੀ ਨਾਲ ਤੁਸੀਂ ਜੇ ਜ਼ਿਆਦਾ ਲੋਕ ਨੇ ਤੁਹਾਡੇ ਕੋਲੇ ਸਾਹਮਣੇ ਖਾਣ ਨੂੰ ਬੈਠੇ, ਤਾਂ ਤੁਸੀਂ ਜ਼ਿਆਦਾ ਮਤਲਬ ਪੇੜੇ ਬਣਾ ਕੇ ਰੱਖ ਸਕਦੇ ਹੋ, ਫਿਰ ਨਾਲ ਦੀ ਨਾਲ ਤੁਸੀਂ ਸਰਵ ਕਰ ਸਕਦੇ ਹੋ, ਅਗਲੇ ਨੂੰ ਫੜਾ ਸਕਦੇ ਹੋ ਗਰਮਾ ਗਰਮ ਪਰਾਂਠੇ। ਸੋ ਆਪਣੇ ਇਕੱਲੇ ਸਰਦਾਰ ਜੀ ਨੇ, ਪਾਪਾ ਜੀ ਤੇ ਮੈਂ ਤਾਂ ਬਾਅਦ 'ਚ ਵੀ ਖਾ ਲਾਂਗੇ, ਤਾਂ ਇਹਨਾਂ ਨੇ ਕੰਮ ਤੇ ਜਾਣਾ। ਜਿਹਨੇ ਕੰਮ ਤੇ ਜਾਣਾ, ਮੈਨੂੰ ਇਹ ਹੁੰਦਾ ਵੀ ਪਹਿਲਾਂ ਉਹ ਖਾ ਲੈਣ। ਚਲੋ ਆਪਾਂ ਤਾਂ ਘਰੇ ਹੀ ਆਗੇ ਹਨਾ, ਆਪਣਾ ਤਾਂ ਫੇਰ ਵੀ ਕੋਈ ਇੰਨਾ ਨਹੀਂ ਹੈਗਾ।
ਆਪਾਂ ਇੱਥੇ ਵੀਡੀਓ ਫਾਸਟ ਕਰਤੀ ਕਿਉਂਕਿ ਜ਼ਿਆਦਾ ਹੀ ਲੰਬੀ ਹੋ ਜਾਂਦੀ ਸੀਗੀ, ਇਸ ਵਜ੍ਹਾ ਕਰਕੇ।
ਜਦੋਂ ਵੀ ਤੁਸੀਂ ਆਲੂ ਦੇ ਪਰੌਂਠੇ ਬਣਾਉਣੇ ਆ, ਆਲੂ ਆ ਜਿਹੜੇ ਤੁਹਾਡੇ ਪੂਰੀ ਚੰਗੀ ਤਰ੍ਹਾਂ ਮੈਸ਼ ਹੋਣੇ ਚਾਹੀਦੇ ਹੈਗੇ। ਤੁਹਾਡੇ ਆਲੂ ਆ ਜਿਹੜੇ ਪੂਰੇ ਚੰਗੀ ਤਰ੍ਹਾਂ ਮੈਸ਼ ਹੋਣੇ ਚਾਹੀਦੇ, ਤਾਂ ਕਿ ਜਿਹੜੇ ਆਪਣੇ ਵੀ ਵਿੱਚੋਂ ਫਟਣ ਨਾ। ਫਟਣ ਦਾ, ਜਿਹੜੇ ਪਰੌਂਠੇ ਫਟਦੇ ਨੇ ਨਾ, ਉਹਨਾਂ ਦਾ ਕਾਰਨ ਹੀ ਇਹ ਹੁੰਦਾ, ਰੀਜ਼ਨ ਹੀ ਇਹ ਹੁੰਦਾ ਵਾ ਵੀ ਜਿਹੜੇ ਆਪਣੇ ਆਲੂ ਹੁੰਦੇ ਨੇ ਉਹ ਸਹੀ ਢੰਗ ਨਾਲ ਉਬਲੇ ਨਹੀਂ ਕਹਿ ਸਕਦੇ ਜਾਂ ਫਿਰ ਮੈਸ਼ ਨਹੀਂ ਕੀਤੇ ਕਹਿ ਸਕਦੇ ਹਾਂ। ਉਹ ਵਿੱਚ ਗੰਢਾਂ ਜਿਹੀਆਂ ਵੀ ਬਣ ਜਾਂਦੀਆਂ ਨਾ ਜਦੋਂ ਆਪਣੇ ਕੱਚੇ ਰਹਿ ਜਾਂਦੇ ਆਲੂ। ਸੋ ਆਲੂਆਂ ਦਾ ਪਰਫੈਕਟ ਕੁੱਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਬਸ ਇਸ ਤਰ੍ਹਾਂ ਜਿਹੜੇ ਪਰੌਂਠੇ ਆ ਸਵੇਰੇ ਸਵੇਰੇ ਆਪਾਂ ਵਧੀਆ ਬਣਾ ਕੇ ਖਾ ਸਕਦੇ ਹਾਂ। ਨਾਲੇ ਤਾਂ ਇੱਕ ਤਾਂ ਸਬਜ਼ੀ ਨਹੀਂ ਬਣਾਉਣੀ, ਦਹੀਂ ਨਾਲ ਕੰਮ ਚੱਲ ਜਾਂਦਾ, ਠੀਕ ਹੈ। ਤੇ ਮਤਲਬ ਬਣ ਜਾਂਦੇ ਛੇਤੀ ਛੇਤੀ, ਨਾਲੇ ਕੁਛ ਨਵਾਂ ਖਾਣ ਨੂੰ ਵੀ ਮਿਲਦਾ ਨਾ ਘਰੇ, ਟਰਾਈ ਹੋ ਜਾਂਦੀਆਂ ਨਵੀਆਂ ਚੀਜ਼ਾਂ। ਪਰੌਂਠੇ ਵਗੈਰਾ ਕਦੇ ਕਦੇ ਵਧੀਆ ਲੱਗਦੇ ਹੈਗੇ, ਡੇਲੀ ਵੀ ਨਹੀਂ ਖਾਣੇ ਚਾਹੀਦੇ ਹੈਗੇ, ਸਾਡੇ ਤਾਂ ਖਾਂਦੇ ਨਹੀਂ ਹੈਗੇ। ਆਪਾਂ ਨੂੰ ਪਹਿਲਾਂ ਬੜੀ ਆਦਤ ਹੁੰਦੀ ਸੀਗੀ ਪਰੌਂਠੇ ਖਾਣ ਦੀ, ਪਰ ਮੈਨੂੰ ਹੁਣ ਘੱਟ ਹੀ, ਇੰਨਾ ਜ਼ਿਆਦਾ ਨਹੀਂ ਮੈਂ ਖਾਂਦੀ ਹੈਗੀ, ਕਿਉਂਕਿ ਸੁੱਖ ਨਾਲ ਰਾਜੀ ਵਾਲੇ ਹੋਏ ਪਏ ਆ।
ਲਓ ਜੀ, ਆਹ ਵੀ ਪਰੌਂਠਾ ਆਪਣਾ ਬਣ ਕੇ ਤਿਆਰ ਹੋ ਗਿਆ। ਸੋ ਨਾਲ ਹੀ ਆਪਾਂ ਸਰਦਾਰ ਨੂੰ ਫੜਾ ਦੇਣਾ ਤਾਂ ਕਿ ਉਹ ਖਾ ਕੇ ਆਪਦਾ ਕੰਮ ਤੇ ਚਲੇ ਜਾਣ, ਹਨਾ। ਤਿਆਰ ਹੋਣਾ ਹੁੰਦਾ ਫਿਰ ਉਹਨਾਂ ਨੇ ਵੀ। ਬਸ ਮਤਲਬ ਤਿਆਰ ਹੀ ਨੇਗੇ, ਕੱਪੜੇ ਵਗੈਰਾ ਨਹੀਂ ਪਾਏ, ਪੱਗ ਵਗੈਰਾ ਬੰਨ੍ਹ ਕੇ ਬੈਠੇ ਸੀਗੇ, ਨਾਰਮਲੀ ਕੈਪਰੀ 'ਚ ਬੈਠੇ ਸੀਗੇ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਰਹੀ। ਉਹ ਕਹਿੰਦੇ ਵੀ ਇਸ ਤਰ੍ਹਾਂ ਹੀ ਵੀਡੀਓ ਬਣਾਉਣੀ ਹੈਗੀ। ਰੋਟੀ। ਤੇ ਹੁਣ ਆਪਾਂ ਪਾਪਾ ਜੀ ਨੂੰ ਆਵਾਜ਼ ਮਾਰ ਲੈਂਦੇ ਹਾਂ ਬਾਹਰੋਂ, ਰੋਟੀ ਖਾ ਲੈਣ। ਹੈਲੋ, ਪਾਪਾ ਨੂੰ ਫੋਨ ਕਰਿਓ ਕਿ ਰੋਟੀ ਖਾ ਲਓ ਆ ਕੇ, ਕਿੱਥੇ ਨੇ?
ਬਸ ਇਸ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ, ਸਰਦਾਰ ਨੂੰ ਰੋਟੀ ਖਵਾਤੀ ਸੀਗੀ, ਨਾਲ ਦੀ ਨਾਲ ਮੈਂ ਪਰੌਂਠੇ ਵਗੈਰਾ ਉਹਨਾਂ ਨੂੰ ਦੇ ਦਿੱਤੇ ਸੀਗੇ। ਸੋ ਫਿਰ ਇੱਦਾਂ ਹੁੰਦਾ ਵੀ ਪਾਪਾ ਵੀ ਰਹਿ ਗਏ ਸੀਗੇ ਅਤੇ ਮੈਂ ਵੀ ਰਹਿ ਗਈ ਸੀਗੀ, ਜਸ਼ਨ ਅਤੇ ਮੰਮੀ ਵੀ ਚਲੇ। ਫਿਰ ਨਾ ਬਸ ਪਰੌਂਠੇ ਜਿਹੜੇ ਥੋੜ੍ਹਾ ਜਿਹਾ ਫਟੀ ਜਿਹੇ ਜਾਂਦੇ ਸੀਗੇ ਜ਼ਿਆਦਾ ਹੀ ਕੁਛ, ਮੈਂ ਇੱਦਾਂ ਹੀ ਬਸ ਖੜ੍ਹੀ ਖੜ੍ਹੀ ਮੈਂ ਕਿਹਾ ਚੱਲ ਮੈਸ਼ ਕਰ ਦਿੰਦੀ ਹਾਂ ਚਮਚੇ ਦੇ ਨਾਲ ਹੀ। ਮੈਨੂੰ ਨਾ ਫਟੇ ਜਿਹੇ ਪਰੌਂਠੇ ਵਧੀਆ ਨਹੀਂ ਲੱਗਦੇ, ਜਿਵੇਂ ਕਿਸੇ ਬੇਅਕਲਾਂ ਦੀ ਰੋਟੀ ਪਾਣੀ ਬਣਾਇਆ ਹੁੰਦਾ ਨਾ, ਐਂ ਲੱਗਦਾ ਰਹਿੰਦਾ ਮੈਨੂੰ, ਫਿਰ ਚੰਗਾ ਨਹੀਂ ਲੱਗਦਾ ਹੈਗਾ ਇੱਦਾਂ। ਜੇ ਸ਼ੌਂਕ ਨਾਲ ਬਣਾਉਂਦੇ ਹੋ ਨਾ, ਖਾਣਾ ਬਣਾਉਂਦੇ ਹੋ ਤਾਂ ਸ਼ੌਂਕ ਨਾਲ ਬਣਾਓ, ਨਹੀਂ ਤਾਂ ਫਿਰ ਨਾ ਬਣਾਓ, ਵੀ ਮੱਚ ਸੜ ਕੇ ਜੇ ਬਣਾਇਆ ਤਾਂ ਕੀ ਬਣਾਇਆ, ਹੈ ਨਾ। ਇੱਦਾਂ ਹੀ ਫਿਰ ਮੈਂ ਹੱਥ ਨਾਲ ਮੈਸ਼ ਕਰਤੇ ਸੀਗੇ ਆਪਣੇ ਪਰੌਂਠੇ। ਸੋ ਇਹ ਤਰੀਕਾ ਬਹੁਤ ਵਧੀਆ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਸੋ ਤੁਸੀਂ ਵੀ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਬਣਾ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਨਾ, ਬਹੁਤ ਹੀ ਵਧੀਆ ਬਣਦੇ ਆ ਪਰੌਂਠੇ ਵੀ। ਬਸ ਤੁਹਾਡੇ ਆਲੂ ਜਿਹੜੇ ਚੰਗੀ ਤਰ੍ਹਾਂ ਮੈਸ਼ ਹੋਣੇ ਚਾਹੀਦੇ ਨੇਗੇ, ਤੁਸੀਂ ਇੱਕ ਦਿਨ ਪਹਿਲਾਂ ਵੀ, ਅਤੇ ਠੰਡੇ ਹੋਣੇ, ਠੰਡਿਆਂ ਨੂੰ ਮੈਸ਼ ਕਰਨਾ ਚਾਹੀਦਾ। ਦੂਸਰੇ ਵਿੱਚ ਨਾ ਥੋੜ੍ਹਾ ਪਾਣੀ ਭਾਫ ਹੁੰਦੀ ਹੈ ਜਿਹੜੀ, ਉਹ ਫਿਰ ਪਾਣੀ ਬਣ ਜਾਂਦੀ ਹੈ ਬਾਅਦ 'ਚ, ਉਹਦੇ ਵਿੱਚ ਆਲੂ ਨਾ ਚਿਪ ਚਿੱਪੇ ਜਿਹੇ ਹੋ ਜਾਂਦੇ, ਗੰਦੇ ਜਿਹੇ ਲੱਗਦੇ ਆ। ਸੋ ਆਲੂ ਤੁਸੀਂ ਫਰਿੱਜ 'ਚ ਰੱਖ ਕੇ ਠੰਡੇ ਕਰ ਲੈਣੇ ਨੇ ਜੀ।
ਨਹੀਂ ਫਟਿਆ। ਪਹਿਲਾਂ ਵਾਲੇ ਪਰਾਂਠੇ ਜਿਹੜੇ ਫਟੀ ਜਾਂਦੇ ਸੀਗੇ, ਜਿਹੜੇ ਪਰਾਂਠੇ ਫਟ ਜਾਂਦੇ ਨਾ, ਫਿਰ ਦੇਖਣ ਨੂੰ ਵੀ ਸੋਹਣੇ ਨਹੀਂ ਲੱਗਦੇ ਹੈਗੇ, ਜਿਵੇਂ ਬੇਅਕਲਾਂ ਦੇ ਪਕਾਏ ਹੁੰਦੇ ਆ ਨਾ, ਬੇਅਕਲਾਂ ਦਾ ਅੰਨ ਬਣਾਇਆ ਹੁੰਦਾ, ਹੋਰ ਹੀ ਬਸ ਜਿਵੇਂ ਬੇਅਕਲਾਂ ਨੇ ਲਾਈਆਂ ਹੁੰਦੀਆਂ, ਐਂ ਲੱਗਦੀਆਂ ਰੋਟੀਆਂ ਪਰੌਂਠੇ ਹਨਾ। ਤਾਂ ਕਰਕੇ ਜੀ ਆਲੂ ਚੰਗੀ ਤਰ੍ਹਾਂ ਮੈਸ਼ ਹੋਣੇ ਚਾਹੀਦੇ ਆ ਚੱਜ ਨਾਲ। ਹਲਕੇ ਹੱਥਾਂ ਨਾਲ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਵੇਲੀ ਜਾਣਾ ਤੇ ਵਧੀਆ ਵਧੀਆ ਪਰੌਂਠੇ ਬਣਾ ਕੇ ਜਿਹੜੇ ਤਿਆਰ ਕਰ ਲੈਣੇ ਆਪਾਂ।
ਸੋ ਲਓ ਜੀ, ਸਰਦਾਰ ਸਾਹਿਬ ਨੇ ਤਾਂ ਰੋਟੀ ਖਾ ਲਈ ਸੀਗੀ, ਕਿਉਂਕਿ ਸਰਦਾਰ ਸਾਹਿਬ ਨੂੰ ਨਾ ਕਦੇ ਫੜਾਉਣ ਜਾਂਦੀ ਸੀਗੀ ਮੈਂ ਤਾਂ ਤਾਂ ਕਰਕੇ ਟਾਈਮ ਲੱਗ ਜਾਂਦਾ ਸੀਗਾ। ਸੋ ਇਸ ਕਰਕੇ ਆਪਾਂ ਫਟਾਫਟ ਫਿਰ ਸਾਰੀਆਂ ਇੱਥੇ ਜਿਹੜੀ ਵੀਡੀਓ ਦੀ ਸਪੀਡ ਆ ਜਿਹੜੀ ਆਪਾਂ ਜ਼ਿਆਦਾ ਕਰਤੀ ਸੀਗੀ। ਸੋ ਲਓ ਜੀ, ਇੱਥੇ ਆਪਾਂ ਜਿਹੜੀ ਆਪਣੀਆਂ ਨੋਰਮਲ ਰੋਟੀਆਂ ਬਣਾ ਲਈਆਂ ਸੀਗੀਆਂ ਨਾਲ ਦੀ ਨਾਲ। ਸੋ ਆਪਾਂ ਜਿਹੜੀਆਂ ਨੋਰਮਲ ਨੋਰਮਲ ਰੋਟੀਆਂ ਬਣਾ ਲਈਆਂ ਸੀਗੀਆਂ, ਕਿਉਂਕਿ ਥੋੜ੍ਹੇ ਆਲੂ ਘੱਟ ਗਏ ਸੀਗੇ। ਸੋ ਫਿਰ ਮੈਨੂੰ ਇਹ ਸੀਗਾ ਜੇ ਵਧਣ ਘਟਣਗੀਆਂ ਆਪਾਂ ਵੀ ਖਾ ਲਾਂਗੇ ਵਿੱਚ ਮਿਕਸ ਕਰਕੇ ਇੱਕ ਦੋ ਪਰੌਂਠੇ, ਬਾਕੀ ਜੇ ਆਪਾਂ ਨੂੰ ਜ਼ਿਆਦਾ ਲੋੜ ਹੋਊਗੀ ਤਾਂ ਆਪਾਂ ਇਹਨਾਂ 'ਚੋਂ ਲੈ ਸਕਦੇ ਹਾਂ। ਸੋ ਇਸ ਵਜ੍ਹਾ ਕਰਕੇ ਆਪਾਂ ਜਿਹੜੀਆਂ ਸਿੰਪਲ ਰੋਟੀਆਂ ਬਣਾਈ ਜਾਂਦੇ ਸੀਗੇ ਨਾਲ ਦੀ ਨਾਲ। ਦੇਖੋ ਕਿੰਨੀਆਂ ਸੋਹਣੀਆਂ ਰੋਟੀਆਂ ਬਣਾਉਂਦੀ ਹਾਂ ਨਾ ਮੈਂ, ਗੋਲ ਗੋਲ ਜਮਾਂ ਅਤੇ ਪਤਲੀਆਂ ਪਤਲੀਆਂ ਬਣਾਉਂਦੀ ਹਾਂ ਤਾਂ ਕਿ ਖਾਣ ਨੂੰ ਸਵਾਦ ਲੱਗਣ, ਹੈ ਨਾ। ਅਤੇ ਜੇ ਆਪਾਂ ਊਈਂ ਬਸ ਅੰਨੇ ਦੀ ਹਿੱਕ ਵਰਗੀਆਂ ਬਣਾ ਕੇ ਖਾਣੀਆਂ, ਉਹਦਾ ਕੀ ਫਾਇਦਾ, ਹੈ ਨਾ। ਅਤੇ ਮਤਲਬ ਮੈਨੂੰ ਜੇ ਖਾਣਾ ਬਣਾਉਣਾ ਤਾਂ ਸ਼ੌਂਕ ਨਾਲ ਬਣਾਓ, ਨਹੀਂ ਤਾਂ ਫਿਰ ਨਾ ਬਣਾਓ, ਹੈ ਨਾ। ਐਵੇਂ ਮੈਨੂੰ ਤਾਂ ਇਸ ਤਰ੍ਹਾਂ ਹੀ ਵਧੀਆ ਲੱਗਦਾ। ਆਪਾਂ ਪੂਰੇ ਜਮਾਂ ਵਧੀਆ ਖਾਣਾ ਬਣਾ ਕੇ ਫੇਰ ਹੀ ਮੈਂ ਖਾਂਦੀ ਹਾਂ, ਮੈਨੂੰ ਸ਼ੌਂਕ ਨਾਲ ਬਣਾਉਂਦੀ ਹਾਂ ਜਦੋਂ ਵੀ ਬਣਾਉਂਦੀ ਹਾਂ। ਸੋ ਫਿਰ ਨਾਲ ਹੀ ਆਪਣੇ ਜਿਹੜੀਆਂ ਰੋਟੀਆਂ ਵਗੈਰਾ ਤਾਂ ਬਣਾਈ ਜਾਂਦੀ ਸੀਗੀ, ਨਾਲ ਦੀ ਨਾਲ ਮੈਂ ਆਟਾ ਵਗੈਰਾ ਚੱਕਤਾ ਸੀਗਾ, ਆਟਾ ਚੱਕਣ ਵਾਲਾ ਸੀਗਾ। ਇਸ ਤਰ੍ਹਾਂ ਘਿਓ ਵਗੈਰਾ ਲਾ ਕੇ ਆਪਾਂ ਜਿਹੜਾ ਫਰਿੱਜ 'ਚ ਰੱਖ ਦਿੰਦੇ ਹੁੰਦੇ ਹਾਂ ਆਟਾ ਢੱਕ ਕੇ ਡੱਬੇ ਦੇ ਵਿੱਚ ਪਾ ਕੇ। ਸੋ ਆਪਾਂ ਜਿਹੜੀਆਂ ਸਾਰੀਆਂ ਰੋਟੀਆਂ ਵਗੈਰਾ ਥੱਲਤੀਆਂ ਸੀਗੀਆਂ ਅਤੇ ਜਿਹੜੇ ਆਪਣੇ ਭਾਂਡੇ ਵਗੈਰਾ ਹੋਏ ਸੀਗੇ, ਜਿਵੇਂ ਚਕਲਾ ਵੇਲਣਾ, ਪਰਾਤ, ਹੈ ਨਾ, ਪਰੌਂਠਿਆਂ ਦੇ ਨਾਲ ਤੁਹਾਨੂੰ ਪਤਾ ਹੀ ਹੈਗਾ ਜ਼ਿਆਦਾ ਹੀ ਉਹ ਮਤਲਬ ਆਟਾ ਵਗੈਰਾ ਲੱਗ ਜਾਂਦਾ, ਫਿਰ ਉਹ ਸਹੀ ਨਹੀਂ ਲੱਗਦੇ। ਇਸ ਤਰ੍ਹਾਂ ਭਾਂਡੇ ਪਏ ਨਾ ਜਮਾਂ ਵੀ ਚੰਗੇ ਨਹੀਂ ਲੱਗਦੇ ਹੈਗੇ। ਸਾਫ਼ ਸੁਥਰੇ ਆਪਣੇ ਬਰਤਨ ਭਾਂਡੇ ਵਗੈਰਾ, ਚਕਲਾ ਵੇਲਣ, ਹੈ ਨਾ, ਜਾਂ ਤਵੇ ਵਗੈਰਾ, ਫਿਰ ਉਹ ਸਾਫ਼ ਹੀ ਸੋਹਣੇ ਲੱਗਦੇ ਆ। ਇਸ ਕਰਕੇ ਮੈਂ ਉਹਨਾਂ ਨੂੰ ਸਿੰਕ ਦੇ ਵਿੱਚ ਰੱਖਤਾ ਸੀਗਾ। ਮੈਂ ਕਿਹਾ ਚਲੋ ਇਹਨਾਂ ਨੂੰ ਭਿਉਂ ਦਿੰਦੇ ਹੈਗੇ ਆਪਾਂ, ਕਿਉਂਕਿ ਫਿਰ ਜਦ ਤੱਕ ਮੈਂ ਧੋਊਂਗੀ ਨਾ ਫਿਰ ਉਬਲ ਜਾਣਗੇ। ਤਾਂ ਮੈਂ ਹੈਂਡ ਵਾਸ਼ ਕੀਤਾ। ਇਸ ਤਰ੍ਹਾਂ ਤਵੇ 'ਤੇ, ਗਰਮ ਤਵੇ 'ਤੇ ਇੱਦਾਂ ਕੌਣ ਪਾਉਂਦਾ ਹੁੰਦਾ ਸੀ, ਮੈਨੂੰ ਬਹੁਤ ਆਦਤ ਹੈਗੀ। ਸੋ ਇਸ ਤਰ੍ਹਾਂ ਸੋ ਫਿਰ ਆਪਾਂ ਤਵੇ 'ਤੇ ਪਾਣੀ ਪਾਇਆ ਅਤੇ ਬਰਤਨ ਜਿਹੜੇ ਭਿਉਂ ਕੇ ਰੱਖਤੇ।
ਕਿਵੇਂ ਲੱਗੇ ਪਰੌਂਠੇ?
ਪਰੌਂਠੇ ਬਹੁਤ ਸਵਾਦ ਸੀ ਅੱਜ। ਢਿੱਡ ਭਰ ਗਿਆ ਪੂਰਾ। Thank you.
ਸੋ ਇੱਥੇ ਜਿਵੇਂ ਆਪਾਂ ਸਕੂਲ ਟਾਈਮ 'ਚ ਹੈਲੋ ਕਰਦੇ ਹੁੰਦੇ ਸੀ ਸਰਦਾਰ ਨੂੰ, ਕਰਨੀ ਨਾ ਆਵੇ, ਕਰਨੀ ਨਾ ਆਵੇ, ਫਿਰ ਮੈਂ ਇੱਦਾਂ ਦੁਬਾਰਾ ਹੱਥ ਮਰੋੜਤਾ, ਫਿਰ ਅਸੀਂ ਹੈਲੋ ਕੀਤੀ। ਸੋ ਫਿਰ ਆਪਣੇ ਸਰਦਾਰ ਜੀ ਕੰਮ 'ਤੇ ਜਾ ਰਹੇ ਸੀ, ਫਿਰ ਮੈਂ ਬਾਏ ਕੀਤੀ। ਫਿਰ ਉਸ ਤੋਂ ਬਾਅਦ ਆਪਾਂ ਗੇਟ ਵਗੈਰਾ ਬੰਦ ਕਰ ਲਿਆ ਸੀਗਾ, ਕੰਮ ਆਪਣੇ ਆਲਰੇਡੀ ਹੋਏ ਹੀ ਹੋਏ ਸੀਗੇ। ਸੋ ਫਿਰ ਆਪਾਂ ਰੋਟੀ ਪਾਣੀ ਬਣਾਉਣਾ ਸੀਗਾ ਅਤੇ ਫਿਰ ਉਹ ਤੋਂ ਬਾਅਦ ਰੋਟੀ ਵਗੈਰਾ ਖਵਾਤੀ ਸੀਗੀ ਸਰਦਾਰ ਜੀ ਨੂੰ। ਗਰਮੀ ਬਹੁਤ ਹੀ ਜ਼ਿਆਦਾ ਸੀਗੀ ਅੱਜ ਨਾ, ਇੰਨੀ ਜ਼ਿਆਦਾ ਗਰਮੀ ਸੀਗੀ। ਸੋ ਫਿਰ ਆਪਾਂ ਸਰਦਾਰ ਸਾਹਿਬ ਚਲੇ ਗਏ ਸੀ, ਫਿਰ ਉਦੋਂ ਨਾਲ ਹੀ ਹੱਥ ਨਾਲ ਲੱਗਦੇ ਹੀ ਨਹੀਂ ਮੈਂ ਭਾਂਡੇ ਵਗੈਰਾ ਧੋ ਦਿੰਦੀ ਹੁੰਦੀ ਹੈਗੀ। ਭਾਂਡੇ ਬਹੁਤ ਜ਼ਿਆਦਾ ਹੋਏ ਪਏ ਆ। ਸੋ ਹੁਣ ਮੈਂ ਇਸ ਤੋਂ ਪਹਿਲਾਂ ਵੀ ਸਵੇਰ ਵਾਲੇ ਭਾਂਡੇ ਤਾਂ ਮੈਂ ਧੋਤੇ ਸੀਗੇ। ਸੋ ਇਹ ਜਿਹੜੇ ਹੁਣ ਰੋਟੀ ਵਾਲੇ ਸੀਗੇ ਨਾ, ਮਤਲਬ ਸਵੇਰੇ ਵੀ ਚਾਹ ਪਾਣੀ ਵਾਲੇ ਭਾਂਡੇ ਹੋ ਜਾਂਦੇ, ਉਹ ਵੀ ਧੋਤੇ ਸੀਗੇ ਅਤੇ ਇਹ ਆਪਣੇ ਰੋਟੀ ਵਾਲੇ ਸੀਗੇ। ਸੋ ਨਾ ਵਧੀਆ ਨਹੀਂ ਲੱਗਦੇ ਹੈਗੇ ਗੰਦੇ ਭਾਂਡੇ ਵਗੈਰਾ ਪਏ ਇਸ ਤਰ੍ਹਾਂ। ਫਿਰ ਚੰਗੀ ਤਰ੍ਹਾਂ ਜਿਹੜੀ ਪਰਾਤ ਆਪਾਂ ਸੋਨੇ ਵਰਗੀ ਕੱਢਤੀ ਸੀਗੀ, ਸੋ ਉਹਨੂੰ ਵੀ ਧੋ ਕੇ ਰੱਖਤਾ। ਚਕਲੇ ਵੇਲਣੇ ਸਾਰੇ ਚੰਗੀ ਤਰ੍ਹਾਂ ਐਨ ਚਮਕਾਤੇ ਸੀਗੇ ਆਪਾਂ। ਜੇ ਸਾਫ਼ ਭਾਂਡੇ ਹੋਣਗੇ ਤਾਂ ਹੀ ਪਏ ਵਧੀਆ ਲੱਗਦੇ ਆ, ਨਹੀਂ ਤਾਂ ਫਿਰ ਵਧੀਆ ਨਹੀਂ ਲੱਗਦੇ ਹੈਗੇ। ਸੋ ਇਸ ਤਰ੍ਹਾਂ ਮੈਨੂੰ ਤਾਂ ਬਿਲਕੁਲ ਵੀ ਚੰਗੇ ਨਹੀਂ ਲੱਗਦੇ ਇਸ ਤਰ੍ਹਾਂ ਭਾਂਡੇ ਗੰਦੇ ਪਏ। ਨਾਲ ਹੀ ਆਪਾਂ ਤਵਾ ਵਗੈਰਾ ਧੋਤਾ ਸੀ ਕਿਉਂਕਿ ਠੰਡਾ ਹੋ ਗਿਆ ਸੀਗਾ।
ਸੋ ਫਿਰ ਆਪਾਂ ਭਾਂਡੇ ਵਗੈਰਾ ਟਿਕਾ ਤੇ ਸੀਗੇ, ਨਾਲੇ ਨਾ ਮਤਲਬ ਜਿਹੜਾ ਸਿੰਕ ਵਗੈਰਾ ਏਰੀਆ ਸਾਰਾ ਮੈਂ ਕਲੀਨ ਕਰਤਾ ਸੀਗਾ ਇਸ ਤਰ੍ਹਾਂ। ਸੋ ਫਿਰ ਪਰਾਤ ਵਗੈਰਾ ਸਾਰੇ ਭਾਂਡੇ ਵਗੈਰਾ ਰੱਖਤੇ ਸੀ ਉਹਨਾਂ ਦੀ ਜਗ੍ਹਾ 'ਤੇ। ਫਿਰ ਜਗ੍ਹਾ ਹੀ ਨਾ ਸੈੱਟ ਹੋਵੇ ਤਾਂ ਫਿਰ ਵਧੀਆ ਨਹੀਂ ਲੱਗਦਾ ਇਸ ਤਰ੍ਹਾਂ। ਤੁਹਾਨੂੰ ਪਤਾ ਹੀ ਆ ਫਾਸਟ ਆਪਾਂ ਇੰਨੇ ਆ ਕਿ ਨਾਲ ਹੀ ਆਪਾਂ ਕੈਮਰਾ ਘੁਮਾ ਕੇ ਇੱਧਰ ਨੂੰ ਸਟੈਂਡ, ਫਿਰ ਨਾਲ ਹੀ ਆਪਾਂ ਜਿਹੜੀ ਸਾਰੀ ਇੱਧਰੋਂ ਆਟਾ ਵਗੈਰਾ ਸੀਗਾ ਉਹ ਵੀ ਸਾਫ਼ ਕੀਤਾ, ਡਿੱਗਿਆ ਹੋਇਆ ਸੀਗਾ ਇਸ ਤਰ੍ਹਾਂ ਸਲੈਬ 'ਤੇ ਪਿਆ ਹੋਇਆ ਸੀਗਾ, ਉਹਨੂੰ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰਤਾ ਸੀਗਾ। ਸੋ ਉਸ ਤੋਂ ਬਾਅਦ ਫਿਰ ਆਪਣਾ ਜਿਹੜਾ ਕੱਪੜੇ ਵਗੈਰਾ ਧੋ ਕੇ ਨਾ ਮੈਂ ਉੱਥੇ ਹੀ ਰੱਖ ਦਿੰਦੀ ਹੁੰਦੀ ਹਾਂ, ਇਹ ਅਸੀਂ ਧੋ ਲੈਂਦੇ ਹੁੰਦੇ ਹਾਂ ਟਾਈਮ ਦੇ ਨਾਲ ਹੀ। ਸੋ ਇਸ ਤਰ੍ਹਾਂ ਉਹਨੂੰ ਥੋੜ੍ਹਾ ਜਿਹਾ ਹੁੰਦਾ ਹੁੰਦਾ ਉੱਥੇ ਧੋ ਕੇ ਮੈਂ ਰੱਖ ਦਿੰਦੀ ਹੁੰਦੀ ਹਾਂ, ਜਿਹੜਾ ਕੁਛ ਸੀਗਾ ਡਸਟਬਿਨ 'ਚ ਸਿੱਟਣ ਵਾਲਾ ਉਹ ਸਿੱਟਤਾ। ਉਸ ਤੋਂ ਬਾਅਦ ਆਪਾਂ ਆ ਗਏ ਸੀਗੇ ਇੱਧਰ ਆਪਣੇ ਰੂਮ ਦੇ ਵਿੱਚ, ਤੇ ਮੈਂ ਕੱਪੜੇ ਵਗੈਰਾ ਲੈਣੇ ਸੀਗੇ ਆਪਣੇ। ਸੋ ਮੈਂ ਦੇਖ ਰਹੀ ਸੀ ਆਪਣਾ ਚਿਹਰਾ ਕਿੰਨਾ, ਮੈਂ ਸੋਚੀ ਜਾਂਦੀ ਸੀ ਮੈਂ ਕਿੰਨੀ ਕਾਲੀ ਹੋਈ ਪਈ ਹਾਂ। ਸੋ ਖੈਰ ਛੱਡੋ। ਸੋ ਉਸ ਤੋਂ ਬਾਅਦ ਆਪਾਂ ਜਿਹੜੇ ਕੱਪੜੇ ਵਗੈਰਾ ਕੱਢੇ, ਕੱਪੜੇ ਵਗੈਰਾ ਕੱਢ ਕੇ ਉਸ ਤੋਂ ਬਾਅਦ ਆਪਾਂ ਨਹਾਉਣ ਵਗੈਰਾ ਚਲੇ ਗਏ ਸੀਗੇ, ਕਿਉਂਕਿ ਨਹਾਉਣਾ ਸੀਗਾ। ਸੋ ਬਰੱਸ਼ ਵਗੈਰਾ ਚੱਕਿਆ। ਸੋ ਇੱਥੇ ਜੀ ਆਪਾਂ ਨਹਾ ਨੂਹ ਕੇ ਆ ਗਏ ਸੀਗੇ ਕਿਉਂਕਿ ਸੋ ਹੁਣ ਆਪਾਂ ਬਾਣੀ ਪੜ੍ਹਾਂਗੇ, ਜਪਜੀ ਸਾਹਿਬ ਦਾ ਪਾਠ ਕਰਾਂਗੇ ਜੀ। ਨਹਾ ਕੇ ਨਾ ਸਭ ਤੋਂ ਪਹਿਲਾਂ ਮੈਂ ਆਪਦਾ ਜਿਹੜਾ ਪਾਠ ਕਰੂੰਗੀ, ਜਪਜੀ ਸਾਹਿਬ ਦਾ ਪਾਠ ਕਰਦੀ ਹੁੰਦੀ ਹਾਂ ਮੈਂ। ਸੋ ਇੱਥੇ ਆਪਾਂ ਬਾਣੀ ਪੜ੍ਹੀ, ਸੋ ਜਪਜੀ ਸਾਹਿਬ ਦਾ ਪਾਠ ਕੀਤਾ ਮੈਂ, ਬਹੁਤ ਹੀ ਸਕੂਨ ਮਿਲਦਾ। ਸੋ ਤੁਸੀਂ ਵੀ ਇਸ ਤਰ੍ਹਾਂ ਬਾਣੀ ਪੜ੍ਹਿਆ ਕਰੋ, ਬਹੁਤ ਹੀ ਵਧੀਆ ਲੱਗਦਾ, ਸਾਰੀਆਂ ਟੈਨਸ਼ਨਾਂ ਨੇ ਜਿਹੜੀਆਂ ਦੂਰ ਹੋ ਜਾਂਦੀਆਂ ਨੇਗੀਆਂ ਆਪਣੀਆਂ। ਜੇ ਆਪਾਂ ਨੂੰ ਗੁੱਸਾ ਚੜ੍ਹਦਾ ਤਾਂ ਵੀ ਆਪਣਾ ਮਨ ਆ ਜਿਹੜਾ ਸ਼ਾਂਤ ਹੋ ਜਾਂਦਾ। ਮੈਨੂੰ ਤਾਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ, ਬਸ ਹੋ ਜਾਂਦੀਆਂ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ। ਸੋ ਬਸ ਆਪਾਂ ਫਿਰ ਬਾਣੀ ਪੜ੍ਹੀ। ਸੋ ਬਾਣੀ ਪੜ੍ਹ ਕੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਨਾ, ਮਨ ਨੂੰ ਸਕੂਨ ਮਿਲਦਾ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਮਨ ਨੂੰ। ਮੈਂ ਵੀ ਇੱਦਾਂ ਨਹੀਂ ਕਹਿੰਦੀ ਹੈਗੀ ਵੀ ਮੈਂ ਰੋਜ਼ ਹੀ ਪਾਠ ਕਰਦੀ ਹਾਂ, ਕਈ ਵਾਰੀ ਮੇਰੇ ਤੋਂ ਵੀ ਮਤਲਬ ਹੁੰਦਾ ਨਹੀਂ ਹੈਗਾ ਪਾਠ, ਪਰ ਆਪਾਂ ਨੂੰ ਹਰ ਰੋਜ਼ ਡੇਲੀ ਹੀ ਕਰਨਾ ਚਾਹੀਦਾ। ਸਵੇਰੇ ਆਪਾਂ ਨੂੰ ਜਪਜੀ ਸਾਹਿਬ ਦਾ ਪਾਠ ਆ ਜਿਹੜਾ ਸਾਰਾ ਕਰਨਾ ਚਾਹੀਦਾ। ਫਿਰ ਆਪਾਂ ਪਾਠ ਕਰ ਲਿਆ ਸੀ, ਉਸ ਤੋਂ ਬਾਅਦ ਮੈਂ ਅਰਦਾਸ ਕੀਤੀ। ਸੋ ਘਰ ਦੀ ਤੰਦਰੁਸਤੀ ਦੇ ਲਈ, ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਜਿਹੜੀ ਅਰਦਾਸ ਆਪਾਂ ਕਰਦੇ ਹੁੰਦੇ ਹਾਂ ਸਰਬੱਤ ਦੇ ਭਲੇ ਦੀ। ਸੋ ਤੁਸੀਂ ਵੀ ਪਾਠ ਕਰਿਆ ਕਰੋ, ਅਰਦਾਸ ਕਰਿਆ ਕਰੋ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀ ਆਪਾਂ ਪਾਠ ਵੀ ਕਰ ਲਿਆ ਸੀਗਾ, ਉਸ ਤੋਂ ਬਾਅਦ ਅਰਦਾਸ ਵਗੈਰਾ ਕਰਕੇ ਸਾਰਾ ਕੁਛ ਸਮਾਪਤੀ ਕਰਕੇ ਸੋ ਫਿਰ ਆਪਾਂ ਫ੍ਰੀ ਹੋ ਗਏ ਸੀਗੇ। ਉਸ ਤੋਂ ਬਾਅਦ ਫਿਰ ਮੈਂ ਜਿਹੜਾ ਆਪਣਾ ਮੇਕਅਪ ਵਗੈਰਾ ਕਰ ਲੈਂਦੀ ਹੁੰਦੀ ਹੈਗੀ, ਜਿਹੜਾ ਹਲਕਾ ਫੁਲਕਾ ਜਿਹਾ ਡੇਲੀ ਕਰਦੀ ਹਾਂ।
ਸੋ ਜੀ ਹੁਣ ਆਪਾਂ ਮੈਨੂੰ ਐਂ ਹੁੰਦਾ ਵੀ ਪਹਿਲਾਂ ਵੀ ਮੈਂ ਨਾ ਆਪਦੀ ਬਾਣੀ ਪੜ੍ਹਦਾ ਜਿਹੜੀ ਪੜ੍ਹਨੀ ਹੁੰਦੀ ਹੈਗੀ ਹੈ ਨਾ, ਤੇ ਵੀ ਐਂ ਹੁੰਦਾ ਫਿਰ ਟਾਈਮ ਲੰਘ ਜਾਂਦਾ ਵਾ।
ਸੋ
ਸੁਬਾਹ ਦੀ ਬਾਣੀ ਹੁੰਦੀ ਹੈਗੀ ਜਪਜੀ ਸਾਹਿਬ, ਫਿਰ ਮੈਂ ਉਹ ਪੜ੍ਹਨੀ ਹੁੰਦੀ ਹੈਗੀ, ਤਾਂ ਕਰਕੇ ਆਪਾਂ ਰੋਟੀ ਬਾਅਦ 'ਚ ਹੀ ਖਾਂਦੇ ਹੁੰਦੇ ਹੈਗੇ। ਹੁਣ ਮੈਂ ਆਪਣਾ ਜਿਹੜਾ ਮੇਕਅਪ ਵਗੈਰਾ ਉਹ ਕਰੂੰਗੀ। ਸੋ ਜਿਹੜਾ ਡੇਲੀ ਰੂਟੀਨ 'ਚ ਆਪਾਂ ਲਗਾਉਣਾ ਹੁੰਦਾ ਵਾ ਨਾ ਲਿਪਸਟਿਕ ਵਗੈਰਾ, ਸੋ ਆਪਾਂ ਨੂੰ ਤਾਂ ਬਹੁਤ ਸ਼ੌਂਕ ਆ, ਆਪਾਂ ਤਾਂ ਇੱਦਾਂ ਹੀ ਰਹੇ ਆ, ਪੂਰੇ ਟਿੱਚ ਬਣ ਕੇ ਰਹੀਦਾ ਹੁੰਦਾ, ਪੂਰੇ ਘੈਂਟ ਬਣ ਕੇ ਰਹਿਣਾ ਮੈਨੂੰ ਪਸੰਦ ਆ। ਸੋ ਹੁਣ ਆਪਾਂ ਜਿਹੜਾ ਥੋੜ੍ਹਾ ਬਹੁਤਾ ਹਲਕਾ ਫੁਲਕਾ ਜਿਹਾ ਮੇਕਅਪ ਕਰੂੰਗੀ ਮੈਂ ਆਪਣਾ, ਫਿਰ ਉਸ ਤੋਂ ਬਾਅਦ ਆਪਾਂ ਰੋਟੀ ਵਗੈਰਾ ਲੰਗਰ ਛਕਾਂਗੇ।
ਲਓ ਜੀ, ਆਪਾਂ ਇੱਥੇ ਆਵਦੀਆਂ ਹਿਸਾਬ ਪਟਾਰੀਆਂ ਜਿਹੀਆਂ ਖੋਲ੍ਹ ਲਈਆਂ ਸੀਗੀਆਂ। ਸੋ ਆਪਣਾ ਪਰਸ ਆ, ਇਹਦੇ ਵਿੱਚ ਮੈਂ ਆਪਦਾ ਸਮਾਨ ਵਗੈਰਾ ਰੱਖਦੀ ਹਾਂ। ਸੋ ਇਸ ਤਰ੍ਹਾਂ ਆਪਾਂ ਲਿਪਸਟਿਕ ਲਗਾ ਲਈ, ਲਿਪਸਟਿਕ ਜਿਹੜੀ ਮੈਨੂੰ ਵਧੀਆ ਲੱਗਦੀ ਹੈ। ਸੋ ਫਿਰ ਕਾਜਲ ਲਗਾਇਆ। ਸੋ ਮੈਨੂੰ ਬਹੁਤ ਹੀ ਵਧੀਆ ਲੱਗਦੇ ਆ ਅੱਖਾਂ 'ਚ ਕਾਜਲ ਵਗੈਰਾ ਪਾਉਣੇ। ਫਿਰ ਉਸ ਤੋਂ ਬਾਅਦ ਆਪਾਂ ਸਿਰ ਵਾਹਿਆ। ਸੋ ਫਿਰ ਮੈਨੂੰ ਲੱਗਿਆ ਵੀ ਸ਼ਾਇਦ ਅੱਜ ਸੂਈਆਂ ਲਾ ਕੇ ਸਿਰ ਵਾਹ ਲਈਏ, ਕਿਉਂਕਿ ਮੈਂ ਲਾਉਂਦੀ ਨਹੀਂ, ਸਿਰ ਦੁਖਣ ਲੱਗ ਜਾਂਦਾ। ਇਸ ਵਜ੍ਹਾ ਕਰਕੇ ਫਿਰ ਮੈਨੂੰ ਲੱਗਿਆ ਵੀ ਹੁਣ ਆਪਾਂ ਸੂਈਆਂ ਲਾ ਕੇ ਸਿਰ ਵਾਹ ਲਈਏ। ਅਤੇ ਫਿਰ ਉਸ ਤੋਂ ਬਾਅਦ ਆਪਾਂ ਜੂੜਾ ਵਗੈਰਾ ਕਰ ਲਿਆ, ਸੰਧੂਰ ਪਾਇਆ। ਅੱਜ ਕੱਲ੍ਹ ਪਤਾ ਨਹੀਂ ਸ਼ੌਂਕ ਚੜ੍ਹਿਆ ਰਹਿੰਦਾ ਮੈਨੂੰ ਸੰਧੂਰ ਪਾਉਣ ਦਾ। ਸੋ ਉਸ ਤੋਂ ਬਾਅਦ ਆਪਾਂ ਫੇਰ ਸੋ ਤਿਆਰ ਹੋਣ ਤੋਂ ਬਾਅਦ ਆਪਾਂ ਰੋਟੀ ਖਾਧੀ ਆ। ਸੋ ਮੈਨੂੰ ਇਹ ਹੁੰਦਾ ਵੀ ਆਪਾਂ ਜਿਹੜਾ ਰੋਟੀ ਨਾ ਬਾਅਦ 'ਚ ਹੀ ਖਾਈਏ, ਕਿਉਂਕਿ ਫਿਰ ਇੱਦਾਂ ਮਤਲਬ ਪਹਿਲਾਂ ਮੈਂ ਪਾਠ ਕਰਦੀ ਹੁੰਦੀ ਹਾਂ, ਫਿਰ ਉਸ ਤੋਂ ਬਾਅਦ ਮੈਂ ਲੰਗਰ ਵਗੈਰਾ ਛਕਦੀ ਹਾਂ। ਜਿਹੜਾ ਰੋਟੀ ਪਾਣੀ ਖਾਣਾ ਹੁੰਦਾ ਬਾਅਦ 'ਚ ਹੀ ਖਾਂਦੀ ਹੈਗੀ। ਫਿਰ ਮਤਲਬ ਆਪਾਂ ਤਿਆਰ ਤਿਉਰ ਹੋ ਕੇ ਬਹਿ ਜਾਂਦੇ ਹਾਂ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ, ਕੋਈ ਆਇਆ ਗਿਆ ਹੈ ਨਾ, ਫਿਰ ਕੋਈ ਆ ਜਾਵੇ ਉੱਪਰ ਦੀ, ਫਿਰ ਚੰਗਾ ਜਿਹਾ ਨਹੀਂ ਲੱਗਦਾ, ਆਪਾਂ ਉਵੇਂ ਤੁਰੇ ਫਿਰਦੇ ਹੈਗੇ। ਬਹੁਤ ਹੀ ਜ਼ਿਆਦਾ ਸਵਾਦ ਬਣੇ ਸੀਗੇ ਆਲੂ ਦੇ ਪਰੌਂਠੇ, ਇੰਨੇ ਜ਼ਿਆਦਾ ਟੇਸਟੀ ਸੀਗੇ। ਤੁਸੀਂ ਵੀ ਘਰ ਦੇ ਵਿੱਚ ਬਣਾ ਕੇ ਇਸ ਤਰ੍ਹਾਂ ਟਰਾਈ ਕਰਿਓ, ਬਹੁਤ ਵਧੀਆ ਬਣਦੇ ਨੇਗੇ। ਆਪਾਂ ਤਾਂ ਪੂਰਾ ਚੰਗੀ ਤਰ੍ਹਾਂ ਐਨ ਢਿੱਡ ਭਰ ਕੇ ਖਾਧਾ, ਕਿਉਂਕਿ ਬਹੁਤ ਹੀ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ। ਅਸੀਂ ਉਹ ਫਿਰ ਪਾਣੀ ਪੀਤਾ। ਸੋ ਫਿਰ ਅਸੀਂ ਸੈਲਡ ਬਚ ਗਿਆ ਸੀਗਾ, ਸੈਲਡ ਖਾਧਾ, ਦਹੀਂ ਖਾਧਾ ਸਾਰਾ। ਢਿੱਡ ਇੰਨਾ ਜ਼ਿਆਦਾ ਫੁੱਲ ਹੋ ਗਿਆ ਸੀਗਾ ਵੀ ਪੁੱਛੋ ਹੀ ਨਾ, ਬਸ ਮਸਾਂ ਹੀ ਖਾਧਾ। ਪਰ ਫਿਰ ਖਾਣਾ ਸੀਗਾ, ਜੂਠਾ ਨਹੀਂ ਨਾ ਛੱਡਣਾ ਹੁੰਦਾ। ਸੋ ਇਸ ਵਜ੍ਹਾ ਕਰਕੇ ਆਪਾਂ ਸਾਰਾ ਪਾਣੀ ਵਗੈਰਾ ਪੀਤਾ, ਦਹੀਂ ਖਾਧਾ, ਸੈਲਡ ਵਗੈਰਾ ਖਾ ਲਿਆ ਸੀਗਾ। ਸੋ ਆਪਣਾ ਸਿਪ ਸੁੱਪ ਵਾਲਾ ਪਾਣੀ ਪੀਣ ਦਾ ਕੋਈ ਚੱਕਰ ਨਹੀਂ, ਆਪਾਂ ਸਿੱਧਾ ਹੀ ਮਾਰਿਆ ਗਲਾਸ ਅੰਦਰ। ਸੋ ਆਪਣਾ ਪਾਣੀ ਪੀ ਲਿਆ ਸੀਗਾ। ਚਲੋ ਜੀ, ਆਪਾਂ ਰੋਟੀ ਵਗੈਰਾ ਖਾ ਲਈਏ।
ਲਓ ਜੀ, ਹੁਣ ਆਪਾਂ ਐਡੀਟਿੰਗ ਵਗੈਰਾ ਕਰਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਵਲੌਗ ਆ ਜਿਹੜਾ ਸ਼ਾਮ ਨੂੰ ਸ਼ੇਅਰ ਕਰਾਂਗੇ ਆਪਾਂ ਤੁਹਾਡੇ ਨਾਲ, ਫੇਸਬੁੱਕ 'ਤੇ ਵੀ ਕਰ ਦਾਂਗੇ ਅਤੇ YouTube 'ਤੇ ਵੀ ਕਰ ਦਾਂਗੇ। ਸੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਐਡੀਟਿੰਗ ਵਗੈਰਾ ਕਰਾਂਗੇ, ਜੋ ਸਾਰੀ ਜਿਹੜੀ ਆਪਣੀ ਐਡੀਟਿੰਗ ਵਗੈਰਾ ਪਈ ਹੈ, ਜਿਹੜੀ ਹੁਣ ਤੱਕ ਜਿਹੜੀ ਮੇਰੀ ਰੂਟੀਨ ਹੈਗੀ ਸਵੇਰ ਦੀ ਹੈ ਨਾ, ਸਾਰਿਆਂ ਰੋਟੀ ਪਾਣੀ ਖਾਣਾ ਜਾਂ ਨਾ ਖਾਣਾ ਵਗੈਰਾ ਬਣਾਉਣਾ। ਸੋ ਕੰਮ ਵਗੈਰਾ ਤਾਂ ਆਪਾਂ ਕਰਦੇ ਹੀ ਰਹਿੰਦੇ ਹੈਗੇ, ਉਹ ਆਪਾਂ ਤੁਹਾਨੂੰ ਆਲਰੇਡੀ ਦਿਖਾ ਹੀ ਚੁੱਕੇ ਹੈਗੇ ਨਾ। ਆਪਾਂ ਕੰਮ ਕਰਦੇ ਕੀ ਆਪਾਂ ਉਹੀ ਵਾਰੀ ਵਾਰੀ ਉਹੀ ਚੀਜ਼ਾਂ ਦਿਖਾਈ ਜਾਂਦੀਆਂ ਹਰ ਰੋਜ਼ ਹੈ ਨਾ, ਸਾਰਾ ਮਤਲਬ ਅਲੱਗ-ਅਲੱਗ ਕੰਟੈਂਟ ਲਿਆਇਆ ਕਰਾਂਗੇ ਆਪਾਂ। ਸੋ ਹੁਣ ਆਪਾਂ ਐਡੀਟਿੰਗ ਕਰਾਂਗੇ, ਫਿਰ ਜਿਹੜਾ ਇਹ ਸ਼ਾਮ ਨੂੰ ਵਲੌਗ ਆ ਜਿਹੜਾ 7 ਵਜੇ ਆਊਗਾ ਇਹ YouTube 'ਤੇ। YouTube Arshjot vlog channel, ਤੁਸੀਂ ਜਾ ਕੇ ਮੇਰਾ ਸਬਸਕ੍ਰਾਈਬ ਕਰ ਸਕਦੇ ਹੋ ਜੀ। ਜੇ ਤੁਸੀਂ ਉਹ 'ਤੇ ਦੇਖਦੇ ਹੋ ਫੇਸਬੁੱਕ 'ਤੇ, ਤਾਂ ਤੁਸੀਂ ਆਪਾਂ ਨੂੰ ਫੋਲੋ ਕਰੋ। ਸੋ ਆਪਣੇ ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਵਲੌਗ ਆਪਾਂ ਲੈ ਕੇ ਆਇਆ ਕਰਾਂਗੇ ਜੀ। ਮੇਰੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।